ਦੋਸਤੋ, ਸਾਡਾ ਕੰਮ ਹੈ ਜੀ ਲੋਕਾਂ ਨੂੰ ਠੱਗੀਆਂ ਤੋਂ ਬਚਾਉਣਾ, ਠੀਕ ਹੈ ਜੀ। ਅਹ ਚਾਹੇ ਉਹ ਕੋਈ ਵੀ ਹੈ, ਅਸੀਂ ਇਹ ਨਹੀਂ ਗੱਲ ਕਰਦੇ ਵੀ ਸਿੰਘ ਬ੍ਰਦਰ ਵਾਲੇ ਵੀਰ ਹੈ ਤੇ ਇਹਨਾਂ ਦੀ ਅਸੀਂ ਇੱਥੇ ਪ੍ਰਮੋਸ਼ਨ ਕਰਨਾ ਹੈ। ਬਾਈ, ਇੰਨਾ ਫਰਕ ਅਸੀਂ ਨਹੀਂ ਦੇਖਿਆ। ਜਿਹਨੇ ਦਿੱਲੀ ਤੋਂ ਆਕਲੈਂਡ ਜਾਣਾ ਜੀ, ਪਚਾਸੀ ਹਜ਼ਾਰ ਅੱਠ ਸੌ ਛਿਆਲੀ ਦੀ ਜਿਹੜੀ ਟਿਕਟ ਹੈ, ਉਹ ਬਾਈ ਕਿੰਨੇ ਦੀ ਤੁਹਾਨੂੰ ਦੇ ਰਹੇ ਹੈ ਜੀ? ਉਹ ਸਿਰਫ ਉਹੀ date, same time, same date, same ਉਹੀ ਮਹੀਨਾ, ਸਤਵੰਜਾ ਹਜ਼ਾਰ ਰੁਪਏ ਦੀ ਬਾਈ, ਸਤਵੰਜਾ ਹਜ਼ਾਰ ਦੀ। ਇੰਨਾ ਜ਼ਿਆਦਾ ਫਰਕ ਹੈ। ਜੇ ਆਪਾਂ ਬਾਈ ਆਪਣੀ ਫੈਮਿਲੀ ਸਮੇਤ ਜਾਣਾ ਹੈ ਜੀ, ਇਹ ਤੁਸੀਂ ਲਾ ਲਓ ਵੀ ਜੇ ਆਪਾਂ ਚਾਰ ਮੈਂਬਰ ਵੀ ਹੈ ਤਾਂ ਤੁਹਾਡਾ ਬਾਈ ਜੀ ਲੱਖ ਰੁਪਏ ਤੋਂ ਉੱਪਰ ਅਹ, ਬਚਦਾ ਹੈਗਾ। ਪੂਰੀ ਵੀਡੀਓ ਤੁਹਾਨੂੰ ਬਾਈ ਨਾਲ ਮਿਲਾਵਾਂਗੇ। ਇੱਕ ਹੋਰ ਬਾਈ, ਬਾਈਆਂ ਕੋਲੇ ਐਡੇ ਐਡੇ ਆਫਰ ਹੈ। ਜੇ ਪੰਜਾਹ ਹਜ਼ਾਰ ਦੇ ਵਿੱਚ ਮਲੇਸ਼ੀਆ, ਥਾਈਲੈਂਡ ਘੁੰਮਣਾ ਹੈ, ਉਹਦੇ ਵਿੱਚ ਤੁਹਾਨੂੰ ਬਾਈ ਜੀ ਉੱਥੇ ਕੋਈ ਗੱਡੀ ਕਰਵਾਉਣ ਦੀ ਲੋੜ ਨਹੀਂ, ਕੋਈ ਹੋਟਲ ਕਰਵਾਉਣ ਦੀ ਲੋੜ ਨਹੀਂ, ਕੋਈ ਖਾਣ ਪੀਣ ਦਾ ਥੋੜਾ ਖਰਚਾ ਕਰਨ ਦੀ ਲੋੜ ਨਹੀਂ। ਪੰਜ ਰਾਤਾਂ ਤੇ ਛੇ ਦਿਨ ਥਾਈਲੈਂਡ, ਮਲੇਸ਼ੀਆ ਦੇ ਵਿੱਚ। ਜੇ ਕਿਸੇ ਵੀਰ ਨੇ Australia, England, Melbourne, Sydney, Canada ਦੀਆਂ ਟਿਕਟਾਂ ਕਰਾਉਣੀਆਂ ਤਾਂ ਬਾਈ ਕੋਲ ਆਓ ਬਾਈ, ਮੈਂ ਕਹਿੰਦਾ ਤੁਹਾਡਾ ਫਾਇਦਾ ਹੋਊਗਾ ਜੀ। ਅਸੀਂ ਦੇਣਦਾਰ ਹਾਂ Buta Grari ਇਸ ਚੀਜ਼ ਦਾ ਬਾਈ ਜੀ ਦੇਣਦਾਰ ਹੈ ਵੀ ਜਿਸ ਗੱਲ ਤੋਂ ਇੱਕ ਪਰਸੈਂਟ ਵੀ ਝੂਠ ਹੋਵੇ। ਤੁਸੀਂ ਬਾਈਆਂ ਕੋਲੇ ਆਓਗੇ ਤੇ ਬਾਈ ਨਾਲ ਸਾਰੀ ਤੁਹਾਨੂੰ ਗੱਲਬਾਤ ਕਰਾਉਂਦੇ ਆ, ਵੀਡੀਓ ਦੇਖੋਗੇ, ਜਿਹੜੀ ਵੀਡੀਓ ਨਾ ਬਾਈ ਤੁਹਾਡੀ ਜ਼ਿੰਦਗੀ ਬਦਲ ਦੂ, ਕਿਉਂਕਿ ਆਪਾਂ ਬਾਈ ਬਾਹਰ ਹੀ ਜਾਣਾ ਹੈ, ਇੱਧਰ ਕੁਛ ਨਹੀਂ। ਤੇ ਮੈਂ ਕਹਿੰਦਾ ਵੀ ਕੋਈ ਘੁੰਮਣ ਜਾਂਦਾ ਤੇ ਕੋਈ ਆਪਣਾ ਪੱਕੇ ਤੌਰ ਤੇ ਬਾਹਰ ਹੋਣ ਲਈ ਬਾਹਰ ਪੱਕੇ ਵੀ ਹੈ, ਪਰ ਜਿਹੜੀ ਵੀਡੀਓ ਦੇਖੋਗੇ ਨਾ, ਵੀਡੀਓ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੂ ਬਾਈ ਜੀ। ਵੀਡੀਓ ਨਾਲ ਜੁੜੇ ਰਹੋ, ਸਾਰੀ ਗੱਲਬਾਤ ਕਰਦੇ ਆ ਬਾਈ ਜੀ ਨਾਲ। ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ, ਅਸੀਂ ਜਿਹੜੇ ਵੀਰ ਹੈ ਸਾਡੇ, ਕਿਉਂਕਿ ਅੱਜ ਕੱਲ ਬਹੁਤ ਭੈਣ ਭਰਾ ਬਾਹਰ ਗਏ ਹੋਏ ਹੈ, ਅਸੀਂ ਠੱਗੀਆਂ ਤੋਂ ਬਾਈ ਜੀ ਕਹਿ ਸਕਦੇ ਹਾਂ ਪਰਦਾ ਚੱਕਦੇ ਹਾਂ। ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਹੋਰ ਲੋਕ ਠੱਗੀ ਮਾਰਦੇ ਆ, ਅਸੀਂ ਇਹ ਕਹਿੰਦੇ ਆ ਵੀ ਕਈ ਬੰਦੇ ਇਹੋ ਜਿਹੇ ਬੈਠੇ ਆ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ, ਕਿਉਂਕਿ ਇੱਕ ਗਾਰੰਟੀ ਤੋਂ ਬਿਨਾਂ ਆਪਾਂ ਕਿਸੇ ਨੂੰ ਆਪਾਂ ਪੈਸਾ ਨਹੀਂ ਦੇ ਸਕਦੇ। ਜਿਹੜੇ ਸਾਡੇ ਸਿੰਘ ਬ੍ਰਦਰ ਵਾਲੇ ਵੀਰ ਹੈ ਬਾਈ, ਬਹੁਤ ਵਧੀਆ ਘੈਂਟ ਇਨਸਾਨ ਹੈ ਜੀ। ਮਾਨਸਾ ਇਹਨਾਂ ਦੀ ਬ੍ਰਾਂਚ ਹੈ, ਆਫਿਸ ਹੈ ਸਿੰਘ ਬ੍ਰਦਰ ਦੇ ਨਾਮ ਤੇ ਇਹਨਾਂ ਦੀ ਬਾਈ ਜਿਹੜੀ ਹੈਗੀ ਹੈ, ਤੁਸੀਂ ਆ ਸਕਦੇ ਹੋ, ਆਫਿਸ ਆ ਬਾਈਆਂ ਦਾ। ਹੁਣ ਤੁਹਾਨੂੰ ਇੱਕ ਬਾਈ ਚੀਜ਼ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਜੇ ਆਪਾਂ ਜਾਣਾ ਦਿੱਲੀ ਤੋਂ ਆਕਲੈਂਡ, ਪਚਾਸੀ ਹਜ਼ਾਰ ਅੱਠ ਸੌ ਛਿਆਲੀ ਰੁਪਏ ਬਾਈ ਜੀ ਇਹ ਟਿਕਟ ਦਾ ਇਹਨਾਂ ਨੇ ਰੇਟ ਦੱਸਿਆ ਹੋਇਆ। Same date, same date, same time, check ਕਰ ਲਓ ਜੀ। ਪਰ ਜਿਹੜੀ ਬਾਈ ਬਾਈ ਜੀ ਇਹ ਦੇ ਰਹੇ ਆ ਟਿਕਟ, ਇਹ ਵੀ ਤੁਸੀਂ ਚੈੱਕ ਕਰ ਲਓ ਜੀ, ਡੇਟ ਸੇਮ ਹੈ, ਦਿੱਲੀ ਤੋਂ ਆਕਲੈਂਡ ਇਹ ਹੈ, ਸੇਮ ਡੇਟ ਹੈ, ਸੇਮ ਦਿਨ ਹੈ, ਸਾਰਾ ਕੁਝ, ਪਰ ਇਹ ਹੈਗੀ ਹੈ ਬਾਈ ਜੀ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ, ਠੀਕ ਹੈ। ਇਹ ਇੰਨਾ ਫਰਕ ਬਾਈ ਕਿਉਂ ਹੈ, ਇਹ ਆਪਾਂ ਸਾਰੀ ਗੱਲਬਾਤ ਦੱਸਣਗੇ ਬਾਈ ਜੀ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦੇ ਹਾਂ, ਜੇ ਕਿਸੇ ਵੀਰ ਨੇ ਥਾਈਲੈਂਡ, ਮਲੇਸ਼ੀਆ ਜਾਣਾ ਹੈ ਤਾਂ ਉਹਦੇ ਵਿੱਚ ਬਾਈ ਤੁਹਾਨੂੰ ਘੁਮਾਇਆ ਫਿਰਾਇਆ ਜਾਊਗਾ ਜੀ। ਪੰਜ ਰਾਤਾਂ ਛੇ ਦਿਨ ਦੋ ਦੇਸ਼ਾਂ ਦੇ ਵਿੱਚ ਤੁਹਾਨੂੰ ਘੁਮਾਇਆ ਜਾਊਗਾ ਜੀ। ਖਵਾ- ਘੁਮਾਇਆ ਫਿਰਾਇਆ ਜਾਊਗਾ, ਖਾਣ ਪੀਣ ਦਾ, ਰਹਿਣ ਸਹਿਣ ਦਾ, ਹੋਟਲਾਂ ਦਾ ਤੁਹਾਡਾ ਕੋਈ ਖਰਚਾ ਨਹੀਂ ਹੋਣਾ। ਉਹਦੇ ਵਿੱਚ ਤੁਹਾਨੂੰ ਡਿਨਰ ਦਾ ਖਰਚਾ ਆਪਦੇ ਕੋਲ ਕਰਨਾ ਪੈਣਾ। ਟੋਟਲ ਪੈਸੇ ਕਿੰਨੇ ਦੇਣੇ ਬਾਈਆਂ ਨੂੰ? ਪੰਜਾਹ ਹਜ਼ਾਰ ਰੁਪਈਆ, ਉਣੰਜਾ ਹਜ਼ਾਰ ਰੁਪਏ ਦੇਣਾ ਹੈ ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊ ਬਾਈਆਂ ਕੋਲ। ਉਹ ਹੈਗਾ ਜੀ, ਇਹ ਆਪਾਂ ਤੁਸੀਂ ਟੂਰ ਦੇਖ ਰਹੇ ਹੋ ਥਾਈਲੈਂਡ ਤੇ ਮਲੇਸ਼ੀਆ ਦਾ ਜੀ। ਇਹਦੇ ਚ ਬਾਈ ਇੱਕ ਪਰਸੈਂਟ ਵੀ ਗੱਲ ਗਲਤ ਨਿਕਲਿਆ ਹੋਵੇ ਤਾਂ ਆਪਾਂ ਬਾਈ ਦੇਣਦਾਰ ਹੈ।
ਕਿਸੇ ਵੀਰ ਨੇ ਥਾਈਲੈਂਡ, ਮਲੇਸ਼ੀਆ ਜਾਣਾ ਹੈ, ਪੰਜ ਨਾਈਟਾਂ ਤੇ ਛੇ ਦਿਨ। ਬਾਈ ਨਾਲ ਗੱਲਬਾਤ ਕਰਦੇ ਹਾਂ ਸਾਰੀ ਡਿਟੇਲ ਚ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ, ਠੀਕ ਠਾਕ ਹੋ?
ਬਹੁਤ ਵਧੀਆ।
ਠੀਕ ਹੈ ਜੀ। ਬਾਈ, ਇੰਨਾ ਜ਼ਿਆਦਾ ਫਰਕ ਕਿਵੇਂ ਆ? ਹੁਣ ਆਪਾਂ ਇੱਥੇ ਵੀ ਦੇਖਿਆ ਜੀ ਨਾ ਵੀ ਦਿੱਲੀ ਤੋਂ ਆਕਲੈਂਡ ਦੀ ਟਿਕਟ ਸਤਵੰਜਾ ਹਜ਼ਾਰ ਰੁਪਏ ਹੈ ਜੀ, ਉਹੀ ਡੇਟ, ਉਹੀ ਡੇਟ, ਉਹੀ ਮਹੀਨਾ, ਉਹੀ ਸਮਾਂ ਜੀ, ਤੇ ਇੱਥੇ ਬਾਈ ਜੀ ਦਿਖਾ ਰਿਹਾ ਪਚਾਸੀ ਹਜ਼ਾਰ ਅੱਠ ਸੌ ਛਿਆਲੀ ਰੁਪਈਆ।
ਬਿਲਕੁਲ। ਹਾਂਜੀ।
ਇਹ ਬਾਈ ਗੱਲ ਕਲੀਅਰ ਕਰਨੀ ਆ ਆਡੀਅੰਸ ਨੂੰ। ਕਈ ਵਾਰ ਬੰਦੇ ਇਹ ਨਾ ਸੋਚਣ ਵੀ ਖਣੀ ਟਿਕਟ ਨਾ ਜਾਲੀ ਬਣਾ ਕੇ ਦੇ ਦੇਣ ਜਾਂ ਬੰਦੇ ਪਤਾ ਨਹੀਂ ਕਿਹੋ ਜਿਹੇ ਹੋਣਗੇ। ਆਪਾਂ ਉਹ ਗੱਲ ਕਲੀਅਰ ਕਰਨੀ ਹੈ ਵੀ ਆਪਣੇ ਕੋਲੇ ਜਿਹੜੇ ਵੀਰਾਂ ਨੇ ਟਿਕਟਾਂ ਲੈਣੀਆਂ, ਉਹਨਾਂ ਦੇ ਦਿਮਾਗ ਦੇ ਵਿੱਚ ਟਿਕਟਾਂ ਲੈਣ ਤੋਂ ਪਹਿਲਾਂ ਕੋਈ ਇਹੋ ਜਿਹੀ ਦੋ ਚਿੱਤੀ ਗੱਲ ਨਾ ਹੋਵੇ।
ਸਰ, ਇਹ ਜਿਹੜੀਆਂ ਸਾਡੀਆਂ ਟਿਕਟਾਂ ਹੁੰਦੀਆਂ ਨੇ ਜੀ, ਜਿਵੇਂ ਇਹ ਦਿੱਲੀ ਤੋਂ ਆਕਲੈਂਡ ਦੀ ਇੱਕੀ ਮਈ ਦੀ ਟਿਕਟ ਹੈ, ਸਤਵੰਜਾ ਹਜ਼ਾਰ ਦੀ ਦੇ ਰਹੇ ਹਾਂ।
ਜੀ।
ਇਹ ਸਰ ਸਾਡੀਆਂ ਪ੍ਰੀ ਪਰਚੇਜ਼ਡ ਹੁੰਦੀਆਂ ਨੇ। ਇੱਕ ਗਰੁੱਪ ਫੇਅਰ ਲੈਤਾ ਜਾਂਦਾ ਹੈਗਾ ਏਅਰਲਾਈਨ ਤੋਂ ਛੇ ਮਹੀਨੇ ਸੱਤ ਮਹੀਨੇ ਪਹਿਲਾਂ, ਉਹ ਅਸੀਂ ਹੁਣ ਸੇਲ ਕਰਦੇ ਹੈਗੇ।
ਜੀ ਬਾਈ।
ਇਹ ਸਾਨੂੰ ਉਦੋਂ ਦਾ ਰੇਟ ਮਿਲਿਆ ਹੁੰਦਾ ਹੈਗਾ। ਹੁਣ ਦਾ ਰੇਟ ਪਚਾਸੀ ਹਜ਼ਾਰ ਸਰ ਆਪਾਂ ਦੇਖ ਤਾਂ ਰਹੇ ਹਾਂ, ਪਰ ਇਹਦੇ ਵਿੱਚ ਪੱਚੀ ਪਲੱਸ ਸੱਤ ਕੇ ਜੀ ਹੈ ਭਾਰ ਤੇ ਆਪਣੇ ਵਾਲੀ 'ਚ ਤੀਹ ਪਲੱਸ ਸੱਤ ਕੇ ਜੀ ਹੈ।
ਜੀ ਬਾਈ। ਵੇਟ ਦਾ ਵੀ ਫਰਕ ਹੈ ਜੀ ਇੱਥੇ।
ਪੰਜ ਕਿਲੋ weight ਦਾ ਫਰਕ ਹੈ, ਕਿਉਂਕਿ ਅਸੀਂ ਉਹਨਾਂ ਦੇ ਰਜਿਸਟਰਡ ਏਜੰਟ ਹੈਗੇ ਏਅਰਲਾਈਨ ਦੇ, ਠੀਕ ਹੈ।
ਜੀ।
ਆਪਣਾ ਕੋਈ ਵਿੱਚ ਵਿਚੋਲਾ ਨਹੀਂ ਹੈਗਾ। ਸਭ ਤੋਂ ਮੇਨ ਗੱਲ ਹੈ ਜਿਹੜੀ ਅਸੀਂ ਨਹੀਂ ਸਰ, ਆਪਾਂ ਆਪ ਇਸ਼ੂ ਕਰਨੀਆਂ ਨੇ ਟਿਕਟਾਂ, ਸਾਡਾ ਨਾਮ ਆਊਗਾ, ਅਸੀਂ ਦੇਣਦਾਰ ਹੈ ਸਾਰੀਆਂ ਗੱਲਾਂ ਦੇ, ਠੀਕ ਹੈ।
ਜੀ ਜੀ। ਵਿਚੋਲਾ ਹੈ ਨਹੀਂ। ਜੀ। ਮਤਲਬ ਬਾਈ ਇੰਨੇ ਪੈਸੇ ਵਿਚੋਲਾ ਲੈ ਜਾਂਦੇ ਵਿੱਚੋਂ?
ਵਿਚੋਲਾ ਸਰ ਆਪਾਂ ਐ ਨਹੀਂ ਕਹਿ ਸਕਦੇ ਵਿਚੋਲਾ ਲੈ ਜਾਂਦਾ, ਪਰ ਹੁਣ ਜਿਹਦੇ ਕੋਲੇ ਪਹਿਲਾਂ ਪੇਮੈਂਟ ਦੇਣ ਨੂੰ, ਆਪਾਂ ਹੁਣ ਉਹਨਾਂ ਨੂੰ ਪੇਮੈਂਟਾਂ ਪਹਿਲਾਂ ਕੀਤੀਆਂ ਹੋਈਆਂ ਨੇ ਏਅਰਲਾਈਨ ਨੂੰ, ਠੀਕ ਹੈ।
ਜੀ ਬਾਈ।
ਇੱਕ ਸਟਾਕ ਚਾਹੀਦਾ ਹੈਗਾ ਹਨਾ, ਉਹ ਆਪਾਂ ਦੇ ਰੱਖਿਆ ਹੈਗਾ, ਪੈਸੇ ਆਪਾਂ ਪਹਿਲਾਂ ਭਰ ਰੱਖੇ ਨੇ ਇਹਨਾਂ ਦੇ, ਠੀਕ ਹੈ।
ਜੀ। ਜੀ ਬਾਈ।
ਹਰ ਇੱਕ ਬੰਦਾ ਇਹ ਨਹੀਂ ਕਰ ਸਕਦਾ, ਕੋਈ ਘੱਟ ਉਹਦੇ ਵਾਲਾ ਹੈਗਾ, ਕੋਈ ਵੱਧ ਕਪੈਸਿਟੀ ਵਾਲਾ ਹਨਾ।
ਜੀ।
ਜਿੰਨੀ ਕਪੈਸਿਟੀ ਜਿਹਦੀ ਹੁੰਦੀ ਆ, ਉਹ ਉਨੀਆਂ ਟਿਕਟਾਂ ਖਰੀਦ ਲੈਂਦਾ, ਠੀਕ ਹੈ।
ਠੀਕ ਹੈ ਬਾਈ।
ਬਾਕੀ ਇਹਦੇ ਇਹਦੇ ਵਿੱਚ ਵਾਸਤੇ ਤੁਹਾਨੂੰ ਸਟੱਡੀ ਦੀ ਲੋੜ ਹੈ। ਤੁਹਾਨੂੰ ਆਈਟਾ, ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ ਦੇ ਤੁਸੀਂ ਮੈਂਬਰ ਹੋਣੇ ਚਾਹੀਦੇ ਹੋ, ਆਪਾਂ ਉਹ ਵੀ ਹੈਗੇ, ਠੀਕ ਹੈ।
ਜੀ ਬਾਈ।
ਗਵਰਨਮੈਂਟ ਆਫ ਪੰਜਾਬ ਤੋਂ ਅਪਰੂਵਡ ਹੋਣੇ ਚਾਹੀਦੇ ਹੋ, ਆਪਾਂ ਉਹ ਵੀ ਹੈਗੇ, ਠੀਕ ਹੈ ਜੀ।
ਠੀਕ ਹੈ ਜੀ।
ਸਾਰੀਆਂ ਫਾਰਮੈਲਿਟੀਜ਼ ਪੂਰੀ ਕਰਕੇ ਤੁਹਾਨੂੰ ਇਹ ਗਰੁੱਪ ਮਿਲਦਾ ਹੈਗਾ, ਤਾਂ ਤੁਸੀਂ ਇੱਕ ਵਧੀਆ ਏਜੰਟ ਬਣਦੇ ਹੋਗੇ।
ਜੀ ਬਾਈ, ਫਿਰ ਇਹ ਜਿੰਨਾ ਟਾਈਮ ਆਪਣਾ ਜਿਹੜੇ ਬਾਹਰ ਜਾਂਦੇ ਆ ਭਰਾ ਸਾਡੇ ਤੁਹਾਡੇ ਕੋਲ ਟਿਕਟ ਕਰਾ ਕੇ, ਤਾਂ ਜ਼ਿੰਮੇਵਾਰੀ ਥੋੜੀ ਹੁੰਦੀ ਹੈ ਬਾਈ ਵੀ ਜਿੰਨਾ ਚਿਰ ਬੰਦਾ ਪਹੁੰਚਦਾ ਨਹੀਂ ਹੈ ਜੀ।
ਬਿਲਕੁਲ ਬਿਲਕੁਲ ਸਰ, ਜ਼ਿੰਮੇਵਾਰੀ ਸਾਡੀ ਹੋਊਗੀ ਜਿੰਨਾ ਚਿਰ ਬੰਦਾ ਪਹੁੰਚਦਾ ਨਹੀਂ ਹੈਗਾ। ਬਾਕੀ ਸਾਡੇ ਤੁਸੀਂ ਗੂਗਲ ਤੇ ਰਿਵਿਊ ਚੈੱਕ ਕਰ ਲਓ, ਇੱਕ ਵੀ ਮਾੜਾ ਰਿਵਿਊ ਨਹੀਂ ਹੈਗਾ।
ਜੀ। ਜੀ।
ਇੱਕ ਵੀ ਬੰਦਾ ਤੁਹਾਡੀ ਵੀਡੀਓ, ਤੁਹਾਡੀ ਸਾਰੀ ਦੁਨੀਆ ਵੀਡੀਓ ਦੇਖਦੀ ਹੈ, ਤੁਹਾਡੀ ਵੀਡੀਓ ਦੇਖ ਕੇ ਇੱਕ ਵੀ ਬੰਦਾ ਕਹਿ ਦੇ ਵੀ ਸਾਡੇ ਨਾਲ ਇਹਨਾਂ ਨੇ ਠੱਗੀ ਮਾਰੀ ਹੈ, ਤਾਂ ਵੀ ਦੇਣਦਾਰ ਹੈ।
ਜੀ ਬਾਈ।
ਵੀਡੀਓ ਤੇ ਕਮੈਂਟ ਹੀ ਕਰਦੇ, ਕੋਈ ਜਾਲੀ ਕਰਦੇ ਉਹਦਾ ਕੁਝ ਨਹੀਂ ਕਹਿ ਸਕਦੇ ਜੀ।
ਜੀ। ਜੀ।
ਸਹੀ ਬੰਦਾ ਕਮੈਂਟ ਕਰੂਗਾ ਨਹੀਂ, ਕਿਉਂਕਿ ਅਸੀਂ ਸਾਨੂੰ ਪਤਾ ਹੈ ਸਾਡੀ ਕਿਸੇ ਨਾਲ ਅੱਜ ਤੱਕ ਜਿਹੜੇ ਬੰਦੇ ਨੇ ਉਹਨਾਂ ਨਾਲ ਸਾਡੇ ਰਿਲੇਸ਼ਨ ਬਣੇ ਹੋਏ ਨੇ, ਠੀਕ ਹੈ।
ਜੀ ਬਾਈ।
ਜਿਹੜੇ ਜਿਨ੍ਹਾਂ ਨੇ ਟਿਕਟਾਂ ਕਰਾਈਆਂ ਨੇ ਆਪਣੇ ਅੰਮ੍ਰਿਤਸਰ, ਤਰਨ ਤਾਰਨ, ਗੁੜਗਾਉਂ, ਦਿੱਲੀ, ਸਾਰੇ ਕਿਤੋਂ ਟਿਕਟਾਂ ਹੋਈਆਂ।
ਜੀ ਬਾਈ। ਉਹ ਤਾਂ ਬਾਈ ਦੱਸਣ ਦੀ ਲੋੜ ਹੀ ਨਹੀਂ, ਜਿਹੜਾ ਬੰਦਾ ਕਹਿੰਦੇ ਸਰਦਾਰ ਹੁੰਦਾ ਹੈ, ਸਰਦਾਰ ਬੰਦਾ ਗਲਤ ਕੰਮ ਕਰ ਹੀ ਨਹੀਂ ਸਕਦਾ। ਇੱਕ ਇਹ ਹੁੰਦਾ ਵੀ ਜਾਂ ਤਾਂ ਬੰਦਾ ਹੋਰ ਏਰੀਆ ਵਾਈਜ਼ ਦਾ ਮਾਨਸਾ ਹੈ, ਬੈਠੇ ਕਿਤੇ ਹੋਰ ਹੈ, ਲੁਧਿਆਣੇ ਬੈਠੇ ਹੈ, ਪਟਿਆਲੇ ਬੈਠੇ, ਚੰਡੀਗੜ੍ਹ, ਉੱਥੇ ਅਗਲਾ ਇਹ ਸੋਚੂਗਾ ਵੀ ਆਪਾਂ ਜੇ ਠੱਗੀ ਠੋਰੀ ਮਾਰਦੇ ਹਾਂ ਤਾਂ ਆਪਾਂ ਏਰੀਆ ਆਪਾਂ ਉਹ ਏਰੀਆ ਨਹੀਂ ਅਗਲੇ ਨੂੰ ਪਤਾ ਲੱਗਦਾ, ਕਿਉਂਕਿ ਆਪਦੇ ਏਰੀਏ 'ਚ ਬਹਿ ਕੇ ਬੰਦਾ ਇਹੋ ਜਿਹਾ ਕੰਮ ਬਾਈ ਕਰ ਹੀ ਨਹੀਂ ਸਕਦਾ, ਹਨਾ, ਕਿਉਂਕਿ ਉਹਨੂੰ ਡਰ ਹੁੰਦਾ ਵੀ ਮੇਰੀ ਏਰੀਏ 'ਚ ਬੇਇੱਜ਼ਤੀ ਹੋਊ, ਇੱਕ ਨਾਮ ਬਣਿਆ ਹੁੰਦਾ ਜੀ।
ਨਹੀਂ ਕਰ ਸਕਦੇ, ਬਿਲਕੁਲ ਸਰ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਆਪਾਂ ਰੈਪੂਟੇਸ਼ਨ ਵਾਲੇ ਬੰਦੇ ਨਹੀਂ, ਗਲਤ ਕੰਮ ਨਹੀਂ ਕਰਦੇ ਹੈਗੇ।
ਜੀ ਬਾਈ, ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਦੋ ਸਾਲ ਤੋਂ ਵੱਧ ਹੋ ਗਏ। ਮੈਂ ਕੈਨੇਡਾ ਤੋਂ ਸਟੱਡੀ ਕਰਕੇ ਆਇਆ ਸੀ ਸਰ, ਉੱਥੋਂ ਆ ਕੇ ਸਟਾਰਟ ਕੀਤਾ ਹੈਗਾ।
ਜੀ।
ਮੈਂ ਉੱਥੇ ਕਰਨਾ ਸੀ ਸਟਾਰਟ, ਬਟ ਫਿਰ ਮੈਨੂੰ ਲੱਗਿਆ ਵੀ ਆਪਾਂ ਪੰਜਾਬ ਜਾ ਕੇ ਕਰੀਏ, ਇੱਥੇ ਆਪਣੇ ਜ਼ਿਆਦਾ ਲਿੰਕ ਨੇ।
ਕੈਨੇਡਾ ਤੋਂ ਛੱਡਿਆ ਜੀ।
ਬਿਲਕੁਲ, ਕੈਨੇਡਾ ਛੱਡ ਕੇ ਉਰੇ ਸਟਾਰਟ ਕੀਤਾ ਹੋਇਆ, ਦੋ ਸਾਲ ਹੋ ਗਏ। ਮਹਾਰਾਜ ਦੀ ਕਿਰਪਾ, ਆਪਣਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ।
ਠੀਕ ਹੈ ਬਾਈ। ਤੇ ਬਾਈ ਜੀ, ਹੋਰ ਨਾਲ ਕੀ ਕੀ ਕੰਮ ਹੈ ਆਪਾਂ ਟਿਕਟਾਂ ਦੇ ਨਾਲ ਇਲਾਵਾ, ਜਿਵੇਂ ਆਪਾਂ ਟਿਕਟਾਂ ਦਿੰਦੇ ਆ?
ਬਿਲਕੁਲ। ਆਪ ਆਪਣਾ ਸਰ ਟਿਕਟਾਂ ਦਾ ਹੈਗਾ, ਸਾਰੇ ਦੇਸ਼ਾਂ ਦੀਆਂ ਟਿਕਟਾਂ ਕਰਦੇ ਹੈਗੇ ਅਤੇ ਆਪਣਾ ਟੂਰ ਪੈਕੇਜਸ ਹੁੰਦੇ ਨੇ ਦੁਬਈ, ਸਿੰਗਾਪੁਰ, ਮਲੇਸ਼ੀਆ, ਵੀਅਤਨਾਮ, ਠੀਕ ਹੈ ਜੀ, ਅਜ਼ਰਬਾਈਜਾਨ, ਇਹਨਾਂ ਦੇਸ਼ਾਂ ਦੇ ਟੂਰ ਪੈਕੇਜਸ ਹੁੰਦੇ ਨੇ।
ਜੀ।
ਅਤੇ ਆਪਾਂ ਜੇ ਕਿ ਕੋਈ ਸਾਡੇ ਭੈਣ ਭਰਾ ਬਾਹਰ ਗਏ ਹੋਏ ਨੇ, ਉਹਨਾਂ ਨੂੰ ਫੀਸ ਮੰਗਵਾਉਣੀ ਹੈ ਜਾਂ ਫੈਮਿਲੀ ਮੇਨਟੇਨੈਂਸ ਵਾਸਤੇ ਪੈਸੇ ਭੇਜਣੇ ਨੇ, ਇੱਧਰੋਂ ਉੱਧਰ ਭੇਜਣੇ, ਉੱਧਰੋਂ ਇੱਧਰ ਭੇਜਣੇ ਨੇ, ਉਹਦਾ ਵੀ ਅਸੀਂ ਬੀ ਐਫ ਸੀ ਫੋਰੈਕਸ ਦੇ ਆਥੋਰਾਈਜ਼ਡ ਏਜੰਟ ਹੈਗੇ।
ਜੀ। ਜੀ ਬਾਈ। ਜੀ ਬਾਈ।
ਹਾਂਜੀ,
ਬਾਈ ਕਿਹੜੀਆਂ ਕਿਹੜੀਆਂ, ਮਤਲਬ ਆਪਾਂ ਥਾਈਲੈਂਡ ਤੇ ਮਲੇਸ਼ੀਆ ਦਾ ਦੱਸ ਹੀ ਚੁੱਕੇ ਹਾਂ ਦੋ ਵੀਡੀਓ 'ਚ, ਤੇ ਇਸ ਤੋਂ ਹੋਰ ਬਾਈ ਜੇ ਕਿਸੇ ਵੀਰ ਨੇ ਟੂਰ ਲਾਉਣਾ ਹੋਵੇ, ਹੁਣ ਕਿਹੜੇ ਕਿਹੜੇ ਕੰਟਰੀਆਂ ਖੁੱਲ੍ਹੀਆਂ?
ਬਿਲਕੁਲ। ਬਿਲਕੁਲ।
ਕਿਉਂਕਿ ਦੁਬਈ 'ਚ ਤਾਂ ਗਰਮੀ ਕਾਫੀ ਹੋਊਗੀ ਜੀ।
ਦੁਬਈ 'ਚ ਗਰਮੀ ਹੈ ਸਰ, ਬਾਲੀ ਜਾ ਸਕਦੇ ਹੋ, ਇੰਡੋਨੇਸ਼ੀਆ ਜਾ ਸਕਦੇ ਹੋ ਤੁਸੀਂ।
ਜੀ।
ਇੰਡੋਨੇਸ਼ੀਆ 'ਚ ਬਾਲੀ ਆ, ਉਹਦਾ ਆਪਾਂ ਉਹਦਾ ਵੀ ਪੈਕੇਜ ਹੈਗਾ, ਉਹਦਾ ਸੱਤ ਰਾਤਾਂ ਦਾ ਪੈਕੇਜ ਹੁੰਦਾ ਹੈ।
ਜੀ ਬਾਈ।
ਉਹਦੇ ਉਹ ਸਿਕਸਟੀ ਥਾਊਸੈਂਡ ਦੇ ਵਿੱਚ ਹੁੰਦਾ ਹੈਗਾ ਸਾਰਾ।
ਜੀ, ਬਾਲੀ ਦਾ ਕਿ- ਕਿੰਨੇ ਕਹਿੰਦੇ ਜੀ?
ਸਿਕਸਟੀ ਥਾਊਸੈਂਡ ਦਾ with with air ticket sir.
ਠੀਕ ਹੈ ਜੀ। ਤੇ Okay ਜੀ, ਤੇ ਉਸ ਸਾਰਾ ਰਹਿਣ ਦਾ, ਘੁੰਮਣ ਫਿਰਨ ਦਾ, ਖਾਣ ਪੀਣ ਦਾ?
ਘੁੰਮਣ ਫਿਰਨ ਦਾ, ਖਾਣ ਪੀਣ ਦਾ, ਰਹਿਣ ਦਾ ਫੋਰ ਸਟਾਰ ਹੋਟਲ ਹੋਊਗਾ ਤੁਹਾਡਾ, ਏਅਰਪੋਰਟ ਟਰਾਂਸਫਰਸ ਹੋਣਗੇ, ਏਅਰ ਟਿਕਟਸ ਹੋਣਗੀਆਂ ਦਿੱਲੀ ਜਾਂ ਅੰਮ੍ਰਿਤਸਰ ਤੋਂ, ਜਿੱਥੋਂ ਤੁਹਾਨੂੰ ਸੂਟ ਕਰਦੀਆਂ ਨੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਉਹ ਸਾਰਾ ਇੰਕਲੂਡਡ ਹੋਊਗਾ।
ਤੇ ਬਾਈ ਫਿਰ ਆਪਾਂ ਜਿਵੇਂ ਹੁਣ ਬਾਲੀ ਜਾਂਦੇ ਆ ਜਾਂ ਆਪਾਂ ਕਹਿ ਸਕਦੇ ਹਾਂ ਘੁੰਮਣ ਵਾਸਤੇ ਥਾਈਲੈਂਡ ਜਾਂਦੇ ਆ, ਮਲੇਸ਼ੀਆ ਜਾਂਦੇ ਆ, ਆਪਾਂ ਨੂੰ ਉੱਥੋਂ ਦੀ ਭਾਸ਼ਾ ਦਾ ਵੀ ਚੱਕਰ ਪੈਂਦਾ ਹੈ, ਕਿਉਂਕਿ ਉੱਧਰਲੀ ਲੈਂਗੁਏਜ ਹੋਰ ਹੈ, ਆਪਣੀ ਪੰਜਾਬੀ ਹੈ। ਜਾਂ ਆਪਾਂ ਨੂੰ ਉੱਥੇ ਮਤਲਬ ਕਿਵੇਂ ਆਪਾਂ ਅ, ਕੋਈ ਗੱਡੀ ਬੁੱਕ ਕਰਵਾਉਣੀ ਹੈ ਤਾਂ ਉਹ ਉਹਦੇ ਲਈ ਆਪਾਂ ਨੂੰ ਉੱਥੇ ਪੰਜਾਬੀ ਬੰਦੇ ਮਿਲ ਜਾਂਦੇ ਜੀ?
ਬਿਲਕੁਲ ਸਰ, ਮੈਂ ਤੁਹਾਨੂੰ ਦੱਸਦਾ, ਤੁਹਾਡੀ ਆਲਰੇਡੀ ਗੱਡੀ ਬੁੱਕ ਹੋ ਗਈ, ਤੁਹਾਨੂੰ ਸਾਡੀ ਐਪ ਡਾਊਨਲੋਡ ਕਰਵਾਵਾਂਗੇ। ਜਦੋਂ ਤੁਸੀਂ ਕਨਫਰਮ ਕਰਤਾ ਪੈਕੇਜ, ਉਹਦੇ ਵਿੱਚ ਤੁਹਾਨੂੰ ਡਰਾਈਵਰ ਦਾ ਨੰਬਰ ਆਇਆ ਕਰੂਗਾ।
ਜੀ।
ਡਰਾਈਵਰ ਉੱਥੇ ਜਿਹੜੀ ਲੈਂਗੁਏਜ, ਲੋਕਲ ਲੈਂਗੁਏਜ ਨਹੀਂ ਬੋਲੂ, ਤੁਹਾਨੂੰ ਇੰਗਲਿਸ਼ 'ਚ ਗੱਲ ਕਰੂਗਾ, ਠੀਕ ਹੈ।
ਜੀ ਬਾਈ।
ਬਾਕੀ ਜੇ ਕਿਸੇ ਨੂੰ ਬਿਲਕੁਲ ਵੀ ਇੰਗਲਿਸ਼ 'ਚ ਪ੍ਰੋਬਲਮ ਹੈਗੀ, ਉਹਦੇ ਲਈ ਆਪਾਂ ਪੰਜਾਬੀ ਔਰ ਹਿੰਦੀ ਟਰਾਂਸਲੇਟਰ ਵੀ ਪ੍ਰੋਵਾਈਡ ਕਰਵਾ ਦਾਂਗੇ।
ਜੀ। ਠੀਕ ਹੈ ਜੀ। ਬਾਈ ਇੱਕ ਆਪਾਂ ਹੋਰ ਅ, ਜਿਵੇਂ ਕਈ ਬੰਦੇ ਆਪਣਾ ਅ, ਕਹਿ ਦਿੰਦੇ ਆ ਵੀ ਆਪਾਂ ਥੋੜ੍ਹੀ ਜਿਹੀ ਕਿਸੇ ਕੰਟਰੀ ਲਈ ਜਾਣ ਲਈ ਆਪਾਂ ਇੱਕ ਪ੍ਰੋਫਾਈਲ ਬਣ ਤਿਆਰ ਕਰਦੇ ਹਾਂ ਜੀ, ਨਾ, ਤਾਂ ਉਸ ਤੋਂ ਪਹਿਲਾਂ ਬਈ ਆਪਾਂ ਕਿਹੜੀ ਕੰਟਰੀ ਆਪਾਂ ਨੂੰ ਬੈਸਟ ਹੈ ਵੀ ਆਪਾਂ ਇਹ ਕੰਟਰੀ 'ਚ ਜਾਈਏ ਤਾਂ ਹੌਲੀ ਹੌਲੀ ਆਪਣੀ ਪ੍ਰੋਫਾਈਲ ਅੱਗੇ ਜਾਊਗੀ, ਜਿਵੇਂ ਆਪਾਂ ਕੈਨੇਡਾ ਵੀ ਜਾ ਸਕਦੇ ਹਾਂ, ਨਿਊਜ਼ੀਲੈਂਡ ਵੀ ਜਾ ਸਕਦੇ ਹਾਂ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ,
ਉਹ ਸਾਨੂੰ ਬਾਈ ਕਲੀਅਰ ਕਰ ਦਿਓ ਕਿ ਕਈ ਵੀਰ ਵਿਚਾਰੇ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਬਾਹਰ ਦਾ ਬਣਾਉਂਦੇ ਆ, ਪਰ ਉਹਨਾਂ ਦਾ ਗੱਲ ਨਹੀਂ ਬਣਦੀ।
ਬਿਲਕੁਲ
ਇਹ ਯੂਟਿਊਬਰਾਂ ਲਈ ਅ, ਤੁਸੀਂ ਕਿਹੜੀ ਚੀਜ਼ ਬੈਸਟ ਹੈ ਵੀ ਕਿਹੜੀ ਕੰਟਰੀ ਤੋਂ ਸਟਾਰਟ ਕਰਨ, ਜਿਵੇਂ ਅਸੀਂ ਯੂਟਿਊਬਰ ਹਾਂ ਜੀ, ਫਿਲਮਾਂ 'ਚ ਕੰਮ ਵੀ ਕਰਦੇ ਹਾਂ, ਉਹ ਬਾਈ ਕਲੀਅਰ ਕਰ ਦਿਓ, ਹਨਾ।
ਬਿਲਕੁਲ। ਸਰ, ਤੁਸੀਂ ਸਭ ਤੋਂ ਪਹਿਲਾਂ ਥਾਈਲੈਂਡ, ਮਲੇਸ਼ੀਆ ਘੁੰਮੋ, ਜੋ ਕਿ ਵੀਜ਼ਾ ਫ੍ਰੀ ਹੈ ਇਸ ਟਾਈਮ।
ਜੀ। ਜੀ ਬਾਈ।
ਇਸ ਟਾਈਮ ਉਹਨਾਂ ਦੀ ਸਰਕਾਰ ਨੇ ਇੰਡੀਅਨਸ ਨੂੰ ਵੀਜ਼ਾ ਫ੍ਰੀ ਕੀਤਾ ਹੋਇਆ ਟੂਰਿਸਟ ਤੀਹ ਦਿਨਾਂ ਵਾਸਤੇ।
ਜੀ।
ਇਹ ਕੰਟਰੀਆਂ ਘੁੰਮ ਲਈਆਂ, ਫਿਰ ਦੁਬਈ ਘੁੰਮੋ, ਇੰਡੋਨੇਸ਼ੀਆ ਘੁੰਮੋ, ਉਹਦੇ ਨਾਲ ਤੁਹਾਡੀ ਇੱਕ ਪ੍ਰੋਫਾਈਲ ਸਟਰੋਂਗ ਹੋ ਜੂਗੀ। ਹਾਂਜੀ, ਬੰਦਾ ਘੁੰਮਣ ਫਿਰਨ ਦਾ ਸ਼ੌਕੀਨ ਹੈ, ਤਾਂ ਕਿ ਤੁਸੀਂ ਸ਼ੈਨਗਨ ਵੀਜ਼ਾ ਅਪਲਾਈ ਕਰ ਸਕਦੇ ਹੋ, ਜਿਹੜਾ ਉਨੱਤੀ ਕੰਟਰੀਆਂ ਦਾ ਵੀਜ਼ਾ ਹੁੰਦਾ ਹੈਗਾ, ਠੀਕ ਹੈ, ਜਿਹਦੇ ਵਿੱਚ ਜਰਮਨੀ, ਫਰਾਂਸ ਸਾਰੇ ਆ ਜਾਂਦੇ ਨੇ, ਠੀਕ ਹੈ।
ਜੀ ਜੀ
ਉਸ ਤੋਂ ਬਾਅਦ ਤੁਸੀਂ ਵੱਡੀ ਕੰਟਰੀ ਨੂੰ ਅਪਰੋਚ ਕਰ ਸਕਦੇ ਹੋ। ਇਹਦੇ ਨਾਲ ਬਹੁਤ ਨੱਬੇ ਪਰਸੈਂਟ ਫਾਇਦਾ ਹੁੰਦਾ ਤੇ ਤੁਹਾਡੀ ਨੱਬੇ ਪਰਸੈਂਟ ਜ਼ਿਆਦਾ ਸਟਰੋਂਗ ਹੁੰਦੀ ਹੈਗੀ ਫਾਈਲ।
ਜੀ ਬਾਈ। ਬਾਈ ਜਿਹੜੀ ਆਡੀਅੰਸ ਹੈ ਜੀ, ਹੈ ਨਾ, ਕਿਉਂਕਿ ਉਹ ਮਤਲਬ ਪੁੱਛ-ਗਿੱਛ ਘੱਟ ਕਰਦੇ ਹੈ। ਜੇ ਉਹਨਾਂ ਨੂੰ ਕਹਿ ਦਿੰਦੇ ਵੀ ਚਾਹੇ ਏਜੰਟ ਹੈ, ਤੁਸੀਂ ਇਹ ਗੱਲ ਕਹੀ ਹੈ, ਤੁਸੀਂ ਆਪਦੇ ਮੂੰਹ ਤੋਂ ਮਾੜਾ ਕਿਸੇ ਨੂੰ ਕਿਹਾ ਹੀ ਨਹੀਂ।
ਬਿਲਕੁਲ।
ਚਲੋ ਅਸੀਂ ਕਹਿੰਦੇ ਜਿਵੇਂ ਕਹਿੰਦੇ ਵਿਚੋਲੇ, ਉਹ ਉਹਨਾਂ ਦਾ ਆਪਦਾ ਲੈ ਜਾਣਾ ਹੈ ਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਜੇ ਹੁਣ ਇੰਨਾ ਜ਼ਿਆਦਾ ਟਿਕਟ ਮਗਰ ਫਰਕ, ਜੇ ਇੰਨਾ ਫਰਕ ਪੈਂਦਾ ਤੇ ਬਾਈ ਆਪਾਂ ਜੇ ਚਾਰ ਪੰਜ ਟਿਕਟਾਂ ਵੀ ਕਰਾਉਂਦੇ ਹਾਂ ਤਾਂ ਕਿੰਨਾ ਫਾਇਦਾ ਹੋ ਗਿਆ, ਲੱਖਾਂ ਦਾ ਫਰਕ ਫਾਇਦਾ ਹੋ ਗਿਆ ਜੀ।
ਬਿਲਕੁਲ ਸਰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਫਿਰ ਅਸੀਂ ਉਹ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਕਈ ਬੰਦੇ ਇਹ ਦਿਮਾਗ ਦੇ ਵਿੱਚ ਉਹਨਾਂ ਦੀ ਇਹ ਗੱਲ ਹੋ ਜਾਂਦੀ ਹੈ ਖਣੀ ਵੀ ਯਾਰ ਬਾਈ ਇੰਨਾ ਸਸਤਾ ਨਹੀਂ, ਆਪਾਂ ਉਹਨਾਂ ਦੇ ਦਿਮਾਗ ਵਿੱਚ ਗੱਲ ਨਹੀਂ ਵਾੜ ਸਕਦੇ।
ਹਾਂਜੀ।
ਉਹ ਉਹਨਾਂ ਨੂੰ ਬਾਈ ਸਮਝਾਉਣ ਦਾ ਤਰੀਕਾ ਬਣਾਇਆ ਤੁਸੀਂ ਦੱਸ ਦਿਓ ਵੀ ਉਹ ਸਮਝ ਜਾਣ ਬੰਦੇ ਚੰਗੀ ਤਰ੍ਹਾਂ।
ਸਰ, ਆਪਣਾ ਜੀ ਸਿੱਧੀ ਜਿਹੀ ਕਹਾਣੀ ਹੈ ਵੀ ਸਾਡੇ ਕੋਲੇ ਅਸੀਂ ਆਥੋਰਾਈਜ਼ਡ ਏਜੰਟ, ਤਾਂ ਕਰਕੇ ਸਾਡੇ ਕੋਲ ਟਿਕਟਾਂ ਸਸਤੀਆਂ ਨੇ। ਜਿਹੜੇ ਬੀ ਟੂ ਬੀ ਨੇ, ਉਹਨਾਂ ਨੇ ਵੀ ਵਿਚਾਰੇ ਨੇ ਆਪਣਾ ਤੋਰੀ ਫੁਲਕਾ ਚਲਾਉਣਾ ਹੈਗਾ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸਾਡੇ ਨਾਲ ਬਹੁਤ ਬੀ ਟੂ ਬੀ ਏਜੰਟ ਜੁੜੇ ਹੋਏ ਨੇ, ਉਹਨਾਂ ਦਾ ਵੀ welcome ਹੈ।
ਜੀ ਠੀਕ ਹੈ ਜੀ,
ਜੇ ਕੋਈ ਬੀ ਟੂ ਬੀ ਏਜੰਟ ਸਾਡੇ ਨਾਲ ਜੁੜਨਾ ਚਾਹੁੰਦਾ ਹੈਗਾ, ਉਹਨਾਂ ਦਾ ਵੀ welcome ਹੈ।
ਜੀ
ਸਾਨੂੰ ਸਾਰੇ ਕਸਟਮਰਾਂ ਦੀ ਬੇਨ ਨੂੰ ਬੇਨਤੀ ਹੈ, ਸਾਨੂੰ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਾਲ ਕਰਨ, ਐਨੀ ਟਾਈਮ ਕਾਲ ਕਰ ਲੈਣ, ਦਸ ਤੋਂ ਛੇ ਆਫਿਸ ਨੰਬਰ ਸਟਾਫ ਉਰੇ ਅਵੇਲੇਬਲ ਹੈਗਾ, ਠੀਕ ਹੈ, ਔਰ ਖੁੱਲ੍ਹੇ ਨੇ। ਛੇ ਵਜੇ ਤੋਂ ਬਾਅਦ ਫੋਨ ਨਾ ਕਰਨ, ਸਾਰਾ ਇਨਫੋਰਮੇਸ਼ਨ ਪ੍ਰੋਵਾਈਡ ਕਰ ਦਾਂਗੇ।
ਜੀ। ਪਤਾ ਕੀ ਹੈ ਦੋਸਤੋ, ਆਪਣੇ ਜਿਵੇਂ ਬਾਈ ਜੀ ਇਹਨਾਂ ਨੇ ਟਾਈਮਿੰਗ ਦੱਸਤੀ ਜੀ ਆਪਣਾ, ਉਸ ਤੋਂ ਬਾਅਦ ਫਿਰ ਆਪਣੇ ਪਰਿਵਾਰ ਨੂੰ ਵੀ ਟਾਈਮ ਦੇਣਾ ਹੁੰਦਾ, ਆਪਣੇ ਪਰਿਵਾਰ ਦੇ ਵਿੱਚ ਬੰਦੇ ਦੀਆਂ ਸੌ ਕਬੀਲਦਾਰੀਆਂ ਹੁੰਦੀਆਂ। ਕਿਸੇ ਵੀਰ ਨੇ ਮਿਲਣਾ ਹੈ ਤਾਂ ਤੁਸੀਂ ਬਾਈ ਪੂਰਾ ਐਡਰੈਸ ਤੁਹਾਨੂੰ ਅਸੀਂ ਦੇਖ ਦਿਖਾ ਰਹੇ ਹਾਂ। ਇਹ ਹੈਗੇ ਬਾਈ ਜੀ ਸਿੰਘ ਬ੍ਰਦਰਜ਼, ਠੀਕ ਹੈ ਜੀ।
ਹਾਂ।
ਹੁਣ ਕਿਤੇ ਜਾਣ ਦੀ ਲੋੜ ਨਹੀਂ, ਮਾਨਸਾ ਦਾ ਇੱਕੋ ਇੱਕ ਭਰੋਸੇਮੰਦ ਟਰੈਵਲ ਏਜੰਸੀ ਹੈ ਜੀ। ਤੇ ਬਾਈਆਂ ਕੋਲ ਆਓ, ਅਸੀਂ ਵੀਡੀਓ ਦੇ ਉੱਪਰ ਨੰਬਰ ਵੀ ਚੱਲ ਰਿਹਾ ਜੀ। ਤੇ ਜਿਹੜਾ ਬੰਦਾ ਬਾਈ ਮੇਰੀ ਵੀਡੀਓ ਦੇਖ ਕੇ ਸਕਰੀਨਸ਼ਾਟ ਮਾਰ ਕੇ ਬਾਈਆਂ ਨੂੰ ਦਿਖਾਊ, ਉਹਦੇ ਲਈ ਹੋਰ ਡਿਸਕਾਊਂਟ ਕਰਾਂਗੇ। ਅਸੀਂ ਤਾਂ ਬਾਈ ਇਹੀ ਕਹਿੰਦੇ ਆ ਵੀ ਅਸੀਂ ਇਕੱਲੇ ਨਹੀਂ, ਜਿਹੜੇ ਹੋਰ ਪੇਜ ਵਾਲੇ ਆ ਜਾਂ ਯੂਟਿਊਬਰ ਹੈ ਜਾਂ ਪ੍ਰਮੋਸ਼ਨ ਵਾਲੇ ਹੈ, ਗਲਤ ਬੰਦੇ ਦੀ ਪ੍ਰਮੋਸ਼ਨ ਨਾ ਕਰੋ ਬਾਈ। ਇੱਕ ਤੁਹਾਡੀ ਗਲਤ ਪੈਸੇ ਲੈਣ ਦੇ ਚੱਕਰ 'ਚ ਵੀ ਅਸੀਂ ਇਹਦੀ ਪ੍ਰਮੋਸ਼ਨ ਕਰਤੀ ਜਾਂ ਪੈਸੇ ਕਰਕੇ ਤੁਸੀਂ ਗਲਤ ਬੰਦੇ ਦੀ ਪ੍ਰਮੋਸ਼ਨ ਕਰਦੇ ਹੋ ਤਾਂ ਉੱਥੇ ਕਿੰਨੀਆਂ ਜ਼ਿੰਦਗੀਆਂ ਦੇ ਸਵਾਲ ਹੈ ਜੀ। ਕਿੰਨੇ ਬੰਦੇ ਅੱਜ ਕੱਲ੍ਹ ਰੋਈ ਵੀ ਜਾਂਦੇ ਆ, ਉਹਨਾਂ ਨਾਲ ਇਮੀਗ੍ਰੇਸ਼ਨ ਨੇ ਵੀ ਠੱਗੀਆਂ ਮਾਰੀਆਂ। ਪਰ ਅਸੀਂ ਸਿੰਘ ਬ੍ਰਦਰ ਵਾਲੇ ਬਾਈਆਂ ਨੂੰ ਜਿੰਨਾ ਕੁ ਜਾਣਦੇ ਆ ਬਹੁਤ ਵਧੀਆ ਲੱਗੇ। ਤੇ ਅਸੀਂ ਵੀ ਹੁਣ ਘੁੰਮਣ ਜਾਣਾ ਜੀ ਥਾਈਲੈਂਡ ਤੇ ਮਲੇਸ਼ੀਆ, ਤੇ ਸਾਡੇ ਲਈ ਫਿਰ ਬਾਈ ਕਰੋਗੇ ਮਾੜਾ ਮੋਟਾ ਕੁਛ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ।
ਆਪਾਂ ਕਿੱਥੇ ਆਉਣਾ ਹੈ? ਸਿੰਘ ਬ੍ਰਦਰਜ਼ ਮਾਨਸਾ, ਯਾਦ ਰੱਖਣਾ ਜੀ, ਆਪਣਾ ਆਪਦਾ ਪਰਿਵਾਰ ਹੈ, ਆਪਣੇ ਆਪਣੇ ਭਰਾ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।